ਆਮ ਆਦਮੀ ਪਾਰਟੀ ਵੱਲੋਂ ਇਸ ਗੱਲ ਦਾ ਦਾਅਵਾ ਕੀਤਾ ਗਿਆ ਸੀ ਕਿ ਸੱਤਾ ਵਿੱਚ ਆਉਣ ਤੋਂ ਬਾਅਦ ਵੀਆਈਪੀ ਕਲਚਰ ਨੂੰ ਖਤਮ ਕਰ ਦਿੱਤਾ ਜਾਵੇਗਾ, ਪਰੰਤੂ ਧਰਾਤਲੀ ਪੱਧਰ ਤੇ ਇਸ ਤਰ੍ਹਾਂ ਦਾ ਕੁਝ ਨਹੀਂ ਹੋਇਆ। ਆਓ ਤੁਹਾਨੂੰ ਦਿਖਾਉਂਦੇ ਹਾਂ ਦੋਰਾਹਾ ਦਾ ਇਹ ਪਬਲਿਕ ਟੋਇਲਟ ਜੋ ਬਣ ਕੇ ਤਿਆਰ ਹੋ ਚੁੱਕਿਆ ਹੈ, ਪਰੰਤੂ ਅਜੇ ਤੱਕ ਇਹ ਜਨਤਾ ਦੇ ਸਪੁਰਦ ਨਹੀਂ ਕੀਤਾ ਗਿਆ, ਕਿਉਂਕਿ ਜੋ ਕਿਸੇ ਵੀਆਈਪੀ ਨੇਤਾ ਵੱਲੋਂ ਇਸ ਦਾ ਉਦਘਾਟਨ ਕੀਤਾ ਜਾਵੇਗਾ, ਉਸ ਤੋਂ ਬਾਅਦ ਹੀ ਪਬਲਿਕ ਲਈ ਖੋਲ੍ਹਿਆ ਜਾਵੇਗਾ। ਤਕਰੀਬਨ 16 ਲੱਖ ਰੁਪਏ ਦੀ ਲਾਗਤ ਦੇ ਨਾਲ ਇਹ ਪਬਲਿਕ ਟੋਇਲਟ ਤਿਆਰ ਕੀਤਾ ਗਿਆ ਹੈ। ਇਸ ਨੂੰ ਬਣਾਉਣ ਵਾਲੇ ਠੇਕੇਦਾਰ ਨੇ ਦੱਸਿਆ ਕਿ ਇਹ ਟੋਇਲਟ ਬਿਲਕੁਲ ਸੰਪੂਰਨ ਰੂਪ ਵਿੱਚ ਤਿਆਰ ਕਰ ਦਿੱਤਾ ਗਿਆ ਹੈ ਤੇ ਇਸ ਦੀ ਚਾਬੀ 1-2 ਦਿਨਾਂ ਦੇ ਵਿੱਚ ਨਗਰ ਕੌਂਸਲ ਨੂੰ ਦੇ ਦਿੱਤੀ ਜਾਵੇਗੀ। ਦੂਸਰੇ ਪਾਸੇ ਨਗਰ ਕੌਂਸਲ ਦੇ ਸੁਪਰਡੈਂਟ ਨਾਲ ਗੱਲ ਹੋਈ, ਉਹਨਾਂ ਨੇ ਕਿਹਾ ਕਿ ਇਸ ਵਿੱਚ ਕੁਝ ਖਾਮੀਆਂ ਸਨ, ਉਹਨਾਂ ਨੇ ਠੇਕੇਦਾਰ ਨੂੰ ਕਹਿ ਕੇ ਇਹ ਖਾਮੀਆਂ ਦੁਬਾਰਾ ਦੂਰ ਕਰਵਾਈਆਂ ਨੇ। ਉਹਨਾਂ ਦੱਸਿਆ ਕਿ ਬਹੁਤ ਜਲਦੀ ਇਹ ਪਬਲਿਕ ਟੋਇਲਟ ਜਨਤਾ ਦੇ ਲਈ ਖੋਲ੍ਹ ਦਿੱਤਾ ਜਾਵੇਗਾ। ਦੂਸਰੇ ਪਾਸੇ ਜੋ ਸ਼ਹਿਰ ਦੇ ਵਸਨੀਕ ਨੇ, ਉਹਨਾਂ ਨੇ ਦੱਸਿਆ ਕਿ ਇਹ ਟੋਇਲਟ ਬਣੇ ਨੂੰ ਕਾਫੀ ਮਹੀਨੇ ਹੋ ਚੁੱਕੇ ਨੇ, ਪਰੰਤੂ ਇਹ ਕਿਸੇ ਨੇਤਾ ਦੇ ਉਦਘਾਟਨ ਦਾ ਇੰਤਜ਼ਾਰ ਕਰ ਰਿਹਾ ਹੈ। ਇਸੇ ਦੌਰਾਨ ਜੋ ਬੀਬੀਆਂ ਨੇ, ਖਾਸ ਤੌਰ ਤੇ ਜੋ ਬੱਸ ਅੱਡੇ ਤੇ ਬੀਬੀਆਂ ਨੇ, ਉਹਨਾਂ ਨੂੰ ਭਾਰੀ ਦਿੱਕਤ ਅਤੇ ਸ਼ਰਮ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਬਾਥਰੂਮ ਜਾਣ ਲਈ ਉਹਨਾਂ ਨੂੰ ਇਹ ਖੱਬੇ ਸੱਜੇ ਜਾਣਾ ਪੈਂਦਾ। ਹਾਂਜੀ ਭਰਾ ਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਵਿੱਕੀ ਜੀ।
ਵਿੱਕੀ ਜੀ, ਇਹ 16 ਲੱਖ ਰੁਪਏ ਦੀ ਲਾਗਤ ਨਾਲ ਇਹ ਜੋ ਟਾਇਲਟ ਤਿਆਰ ਕੀਤਾ ਗਿਆ, ਪਰੰਤੂ ਅਜੇ ਤੱਕ ਪਬਲਿਕ ਦੇ ਲਈ ਖੋਲ੍ਹਿਆ ਨਹੀਂ ਗਿਆ, ਕੀ ਕਹਿਣਾ ਚਾਹੋਗੇ?
ਇਹ ਕਹਿਣਾ ਚਾਹੁੰਦੇ ਆ ਜਿਹੜਾ 16 ਲੱਖ ਰੁਪਏ ਦੀ ਲਾਗਤ ਨਾਲ ਤਿਆਰ ਕੀਤਾ ਗਿਆ ਵਾ, ਇਹ ਕਿਸ ਚੀਜ਼ ਦਾ ਇੰਤਜ਼ਾਰ ਕਰ ਰਹੇ ਆ ਜੀ ਹੁਣ ਚਲਾਉਣ ਲਈ? ਅੱਡੇ 'ਚ ਬੱਸਾਂ ਵੀ ਖੜ੍ਹਦੀਆਂ ਨੇ, ਆਟੋ ਵੀ ਖੜ੍ਹਦੇ ਨੇ, ਹੋਰ ਸਵਾਰੀਆਂ ਵੀ ਵਗੈਰਾ ਖੜ੍ਹਦੀਆਂ ਨੇ। ਖਾਸ ਕਰਕੇ ਬੀਬੀਆਂ ਨੂੰ ਵੱਧ ਪਰੇਸ਼ਾਨੀ ਹੁੰਦੀ ਹੈ ਜੀ, ਠੀਕ ਹੈ ਨਾ ਜੀ।
ਅੱਛਾ ਜੀ, ਤੇ ਕੋਈ ਗੱਲਬਾਤ ਹੋਈ ਆ ਤੁਹਾਡੀ? ਤੁਸੀਂ ਬੇਨਤੀ ਕੀਤੀ ਹੈ ਨਗਰ ਕੌਂਸਲ ਦੇ ਪ੍ਰਧਾਨ ਨੂੰ ਕਿ ਇਹਨੂੰ ਖੋਲ੍ਹਿਆ ਜਾਵੇ? ਹਾਂਜੀ ਭਰਾ ਜੀ, ਕੀ ਨਾਂ ਜੀ ਤੁਹਾਡਾ?
ਹਾਂ ਜੀ, ਬਹੁਤ ਦਫਾ ਇੱਥੇ ਆਉਂਦਾ, ਠੇਕੇਦਾਰ ਨੂੰ ਵੀ ਕਿਹਾ ਵੀ ਅੱਜ ਕਰਦੇ ਆ, ਕੱਲ੍ਹ ਨੂੰ ਕਰਦੇ ਆ।
ਹਾਂਜੀ।
ਵੀ ਆਹੀ ਲਾਰੇ ਨੇ, ਹੋਰ ਤਾਂ ਕੋਈ ਪੱਲੇ ਕੁਝ ਪੈਂਦਾ ਨਹੀਂ ਇੱਥੇ ਸਾਡੇ ਜੀ। ਹੋਰ ਕੁਝ ਨਹੀਂ ਹੈਗਾ ਜੀ।
ਨਹੀਂ, ਮਤਲਬ ਉਹਨਾਂ ਨੇ ਤਿਆਰ ਕਰਤਾ, ਹੁਣ ਖੋਲ੍ਹਣ ਦੇ ਵਿੱਚ ਕੀ ਦਿੱਕਤ ਆ?
ਇਹ ਤਾਂ ਜੀ ਹੁਣ ਕਹਿੰਦੇ ਜੀ ਪਤਾ ਨਹੀਂ, ਹੁਣ ਕਹਿੰਦੇ ਗਿਆਸਪੁਰੇ ਨੂੰ ਹੁਣ ਕੀ ਕਈ ਕਹੀਏ ਗਾਹਾਂ ਅਸੀਂ, ਕਹਿੰਦੇ ਬਾਥਰੂਮ ਆਊਗਾ ਫੇਰ ਆ ਕੇ ਇਹਦਾ ਮਹੂਰਤ ਕਰਨਗੇ।
ਲਾਰੇ ਕਿਸ ਗੱਲ ਦੇ ਲਾ ਰਹੇ ਨੇ? ਨਹੀਂ, ਮਤਲਬ ਹੁਣ ਜਨਤਾ ਪਰੇਸ਼ਾਨ ਹੋ ਰਹੀ ਆ, ਪਬਲਿਕ ਦਾ ਪੈਸਾ ਲੱਗਿਆ 16 ਲੱਖ ਰੁਪਏ, ਤੇ ਕੋਈ ਨੇਤਾ ਆਊਗਾ ਫਿਰ ਇਸ ਦਾ ਉਦਘਾਟਨ ਕਰੂਗਾ, ਫਿਰ ਇਹ ਜਨਤਾ ਲਈ ਖੋਲ੍ਹਿਆ ਜਾਊਗਾ।
ਉਹੀ ਉਹੀ ਗੱਲ ਕਹਿ ਰਹੇ ਆ ਜੀ, ਕੋਈ ਨੇਤਾ ਆਊਗਾ, ਐਮਐਲਏ ਆਊਗਾ ਤਾਂ ਇਹ ਚਾਲੂ ਹੋਣਾ ਜੀ।
ਭਰਾ ਜੀ, ਜਿਵੇਂ ਆਮ ਆਦਮੀ ਪਾਰਟੀ ਨੇ ਵੋਟਾਂ ਤੋਂ ਪਹਿਲਾਂ ਵੱਡੇ ਵੱਡੇ ਵਾਅਦੇ ਤੇ ਦਾਅਵੇ ਕੀਤੇ ਸੀਗੇ ਕਿ ਇੱਥੇ ਜੋ ਵੀਆਈਪੀ ਕਲਚਰ ਖਤਮ ਕੀਤਾ ਜਾਊਗਾ, ਜੋ ਇੱਥੇ ਬੋਰਡ ਲਗਾਏ ਜਾਣਗੇ, ਜਿਨ੍ਹਾਂ ਮਿਸਤਰੀਆਂ ਨੇ ਬਣਾਇਆ ਜਗ੍ਹਾ ਉਹਨਾਂ ਮਿਸਤਰੀਆਂ ਦੇ ਨਾਂ ਲਿਖੇ ਜਾਣਗੇ, ਪਰੰਤੂ ਅਜੇ ਵੀ ਜੋ ਵੀਆਈਪੀ ਕਲਚਰ ਉਸੇ ਤਰ੍ਹਾਂ ਬਾਦਸਤੂਰ ਜਾਰੀ ਹੈ, ਉਸ ਤਰ੍ਹਾਂ ਹੀ ਜੋ ਨੇਤਾ ਆਉਂਦੇ ਨੇ ਉਦਘਾਟਨ ਕਰਦੇ ਨੇ। ਕੀ ਲੱਗਦਾ ਕਿ ਇਹ ਦਾਅਵੇ ਖੋਖਲੇ ਸਾਬਤ ਹੋ ਰਹੇ ਨੇ?
ਇਹਦਾ ਹੀ ਫੋਕੇ ਵਾਅਦੇ ਨੇ ਜੀ, ਗੱਲਾਂ ਨੇ, ਹੋਰ ਕੁਝ ਨਹੀਂ ਹੈਗਾ ਜੀ।
ਕੋਈ ਪੱਲੇ ਪੈਣੇ ਵਾਲੀ ਕੋਈ ਗੱਲ ਨਹੀਂ, ਇਹ ਵਾਅਦੇ ਕਰਕੇ ਆਪਣਾ ਚਲੇ ਜਾਂਦੇ ਨੇ।
ਇਹਦਾ ਚਲਾਇਆ
ਆਪਣੇ ਰੌਂਪੜ ਵਾਲੇ ਰੋਡ ਦਾ ਦੇਖ ਲਓ ਤੁਸੀਂ, ਮਿਲਟਰੀ ਵਾਲਾ ਦੇਖ ਲਓ ਰਾਹ, ਆਹ ਦੂਜਾ ਨਹਿਰ ਵਾਲਾ ਰਾਹ ਦੇਖ ਲਓ, ਕਿੰਨੀ ਦੁਨੀਆ ਪਰੇਸ਼ਾਨ ਹੁੰਦੀ ਆ, ਕਿੰਨੀ ਔਖੀ ਪਬਲਿਕ ਹੁੰਦੀ ਆ।
ਹਾਂਜੀ।
ਕੋਈ ਕਿਸੇ ਸਰਕਾਰ ਦੇ ਕੰਨ ਦੇ ਉੱਤੇ ਜੂੰ ਨਹੀਂ ਸਰਕਦੀ ਹੈਗੀ, ਕੋਈ ਕੁਝ ਨਹੀਂ ਕਰ ਰਿਹਾ ਹੈਗਾ।
ਭਰਾ ਜੀ, ਲੋਕਾਂ ਦੇ ਵਿੱਚ ਬਦਲਾਅ ਨੂੰ ਲੈ ਕੇ ਬੜਾ ਉਤਸ਼ਾਹ ਸੀਗਾ, ਬੜਾ ਫਤੂਰ ਸੀਗਾ, ਲੱਗਦਾ ਵੀ ਉਹ ਜਿਹੜਾ ਉਹਨਾਂ ਦਾ ਚਾਅ ਲਹਿ ਗਿਆ ਹੁਣ?
ਬਸ ਜੀ ਫੋਕੇ ਵਾਅਦੇ ਹੀ ਨੇ, ਹੋਰ ਕੁਝ ਨਹੀਂ ਹੈਗਾ ਜੀ, ਪੱਲੇ ਕੱਖ ਨਹੀਂ ਹੈਗਾ ਪੱਲੇ ਆਮ ਆਦਮੀ ਪਾਰਟੀ ਦੇ, ਬਸ ਗੱਲਾਂ ਹੀ ਨੇ, ਬਸ ਵਾਅਦੇ ਨੇ, ਹੋਰ ਕੁਝ ਨਹੀਂ ਹੈਗਾ ਇਹਨਾਂ ਦੇ ਪੱਲੇ, ਕੋਈ ਗੱਲਬਾਤ ਨਹੀਂ।
ਹੂੰ ਹੂੰ ਆਮ ਆਦਮੀ ਪਾਰਟੀ ਨੇ ਵੱਡੇ ਵੱਡੇ ਦਾਅਵੇ ਵਾਅਦੇ ਕੀਤੇ ਸੀਗੇ ਕਿ ਵੀਆਈਪੀ ਕਲਚਰ ਖਤਮ ਕੀਤਾ ਜਾਊਗਾ, ਲੋਕਾਂ ਨੂੰ ਜੋ ਸਹੂਲਤਾਂ ਨੇ ਉਹ ਮਿਲਣਗੀਆਂ। ਕਾਫੀ ਬਦਲਾਅ ਦੇਖਣ ਵਿੱਚ ਆਇਆ, ਜਿਸ ਤਰ੍ਹਾਂ ਕਿ ਤਹਿਸੀਲਦਾਰ ਸੀਗੇ, ਉਹ ਰਜਿਸਟਰੀਆਂ ਦਾ ਪ੍ਰੋਸੈਸ ਸੌਖਾ ਕੀਤਾ ਗਿਆ, ਪਰੰਤੂ ਜੋ ਆਮ ਲੋਕਾਂ ਦੀਆਂ ਸਮੱਸਿਆਵਾਂ ਨੇ ਜਿਉਂ ਦੀਆਂ ਤਿਉਂ ਬਰਕਰਾਰ ਨੇ। ਉਸੇ ਤਰ੍ਹਾਂ ਵੀਆਈਪੀ ਕਲਚਰ ਜੋ ਹੈਗਾ ਬਾਜ਼ ਦਸਤੂਰ ਜਾਰੀ ਹੈ। ਹਾਂਜੀ ਭਰਾ ਜੀ, ਕੀ ਅਪੀਲ ਕਰਨਾ ਚਾਹੋਗੇ ਨਗਰ ਕੌਂਸਲ ਦੇ ਪ੍ਰਧਾਨ ਨੂੰ?
ਅਸੀਂ ਤਾਂ ਇਹੀ ਅਪੀਲ ਕਰਨਾ ਚਾਹੁੰਦੇ ਆ ਵੀ ਜਲਦੀ ਤੋਂ ਜਲਦੀ ਇਹਨੂੰ ਚਲਾਇਆ ਜਾਵੇ ਜੀ, ਤਾਂ ਜੋ ਆਮ ਲੋਕਾਂ ਨੂੰ ਪਰੇਸ਼ਾਨੀ ਨਾ ਹੋ ਸਕੇ।
ਹੂੰ ਹੂੰ
ਠੀਕ ਆ ਨਾ ਜੀ, ਆਮ ਜਨਤਾ ਇਹਦਾ ਫਾਇਦਾ ਲੈ ਸਕੇ।
ਹੂੰ ਕਿਉਂਕਿ ਲੋਕਾਂ ਦੇ ਪੈਸੇ ਦੇ ਨਾਲ, ਟੈਕਸ ਦੇ ਪੈਸੇ ਦੇ ਨਾਲ ਇਹ ਜੋ ਸਹੂਲਤ ਤਿਆਰ ਕੀਤੀ ਗਈ ਹੈ ਤੇ ਲੋਕਾਂ ਲਈ ਨਹੀਂ ਖੋਲ੍ਹੀ ਜਾ ਰਹੀ।
ਇਹ ਲੋਕਾਂ ਲਈ ਨੇ।
ਕਿੰਨੇ ਕੁ ਮਹੀਨੇ ਹੋ ਗਏ ਇਸ ਨੂੰ ਤਿਆਰ ਹੋਣ ਤੋਂ ਬਾਅਦ ਇਸ ਤਰ੍ਹਾਂ ਖੜੇ ਨੂੰ?
ਇਹ ਜੀ 5-6 ਮਹੀਨੇ ਹੋ ਗਏ ਜੀ ਤਿਆਰ ਹੋਏ ਨੂੰ, ਤੇ ਵੀ ਦੇਖ ਲਓ ਤੁਹਾਡੇ ਸਾਹਮਣੇ ਉਵੇਂ ਬੰਦ ਪਿਆ, ਕੋਈ ਗੱਲਬਾਤ ਨਹੀਂ।
ਕਿਸੇ ਨੇਤਾ ਦਾ ਇੰਤਜ਼ਾਰ ਕਰ ਰਿਹਾ ਵੀ ਨੇਤਾ ਆਊਗਾ, ਰੀਬਨ ਕੱਟਣਗੇ,
ਹਾਂ, ਨੇਤਾ ਜੀ ਆਊਗਾ ਕੋਈ ਨਾ, ਰੀਬਨ ਕੱਟਣਗੇ ਜੀ ਤੇ ਫੇਰ ਇਹ ਚਾਲੂ ਹੋ।
ਫਿਰ ਲੋਕਾਂ ਨੂੰ ਸਹੂਲਤ ਮਿਲੂਗੀ।
ਹਾਂ ਜੀ, ਆ ਵੋਟਾਂ ਤੇ ਪਹਿਲਾਂ ਕਹਿੰਦੇ ਸੀਗੇ, ਫਤਿਹਗੜ੍ਹ ਤੋਂ ਸੀਗੇ ਨੇਤਾ ਜੀ ਇੱਕ, ਆਹ ਦੋਰਾਹੇ ਵਾਲਾ ਰੋਡ ਜੀ ਬਹੁਤ ਜਲਦੀ ਚਾਲੂ ਹੋ ਜਾਊਗਾ, ਐਂ ਕਰ ਦਾਂਗੇ, ਉਹ ਕਰ ਦਾਂਗੇ, ਪੋਸਟਰਾਂ ਤੇ ਬਹੁਤ ਜੇਸੀਬੀ ਕਰੇਨਾਂ, ਦੇਖੋ ਜੀ ਰੋਡ ਚਾਲੂ ਹੋ ਗਿਆ, ਆਹ ਹੋ ਗਿਆ, ਕਿਸੇ ਨੇ ਕੋਈ ਕੁਛ ਨਹੀਂ ਹੋਇਆ ਹੈਗਾ। ਵੋਟਾਂ ਲੈ ਕੇ ਨੇ ਆਪਣਾ ਤੁਰਦੇ ਲੱਗੇ ਨੇ, ਬਸ ਠੰਡੇ ਆਪਣਾ ਏਸੀਆਂ 'ਚ ਬੈਠੇ ਨੇ, ਕੋਈ ਕੁਛ ਨਹੀਂ ਕਰ ਰਿਹਾ ਜੀ।
ਭਰਾ ਜੀ, ਜੇ ਮਤਲਬ ਇਹਦੇ ਉਦਘਾਟਨ ਦੀ ਗੱਲ ਹੈ ਤਾਂ ਨਗਰ ਕੌਂਸਲ ਦਾ ਜਾਂ ਪ੍ਰਧਾਨ ਹੈ ਉਹ ਵੀ ਉਦਘਾਟਨ ਕਰ ਸਕਦਾ, ਜਾਂ ਕਿ ਆਮ ਬੰਦਾ ਵੀ ਉਦਘਾਟਨ ਕਰ ਸਕਦਾ। ਲੋਕਾਂ ਨੂੰ ਸਹੂਲਤ ਮਿਲਣੀ ਚਾਹੀਦੀ ਹੈ।
ਕਹਿ ਸਕਦੇ ਹਾਂ ਜੀ, ਇਹ ਤਾਂ ਹੁਣ ਇਹਨਾਂ ਨੂੰ ਪਤਾ ਜੀ ਵੀ ਕੀ ਕਰਨਾ ਕੀ ਨਹੀਂ। ਗੱਲ ਤਾਂ ਕੋਈ ਐਡੀ ਬੜੀ ਖਾਸ ਗੱਲ ਨਹੀਂ, ਪੂਰਾ ਰੈਡੀ ਆ ਬਾਥਰੂਮ, ਸਾਰਾ ਕੁਝ ਹੈਗਾ, ਬੰਦਾ ਵੀ ਇਹਨਾਂ ਨੇ ਮੈਨੂੰ ਪਤਾ ਚੱਲਿਆ ਵੀ ਰੱਖਿਆ ਹੋਇਆ।
ਹਾਂ,
ਹੁਣ ਇਹ ਪਤਾ ਨਹੀਂ ਹੈਗਾ ਵੀ ਕਿਹੜੀ ਗੱਲੋਂ ਕਿੱਥੇ ਕੰਮ ਰੁਕਿਆ ਹੋਇਆ।
ਕਿੰਨੀਆਂ ਕਿੱਥੇ ਮਤਲਬ ਜੋ ਮਰੀਜ਼ ਨੇ ਜਾਂ ਆਮ ਲੋਕ ਨੇ, ਬੀਬੀਆਂ ਨੇ, ਕਿੰਨਾ ਕੁ ਪਰੇਸ਼ਾਨ ਹੁੰਦੀਆਂ ਦਿਖਾਈ ਦਿੰਦੀਆਂ ਨੇ?
ਬਹੁਤ ਦੁਖੀ ਹੁੰਦੇ ਆ ਜੀ, ਆ ਕੇ ਪੁੱਛਦੀਆਂ ਨੇ ਅੱਛਾ ਟੈਕਸੀ ਸਟੈਂਡ ਆ। ਹੁਣ ਕਈ ਦਫਾ ਬਜ਼ੁਰਗ ਮਾਤਾ ਪਿਸ਼ਾਬ ਕਰਨ ਆਉਂਦੀਆਂ ਨੇ, ਸਾਨੂੰ ਮੂੰਹ ਦੂਜੇ ਪਾਸੇ ਨੂੰ ਕਰਨਾ ਪੈਂਦਾ।
ਹਾਂ।
ਠੀਕ ਹੈ ਜੀ, ਕੋਈ ਸ਼ਰਮ ਆਉਂਦੀ ਹੈ ਆਪਣੇ ਆਪ ਨੂੰ, ਕੋਈ ਸਾਡੀਆਂ ਮਾਵਾਂ ਵਰਗੀਆਂ ਜਦੋਂ ਬਹਿੰਦੀਆਂ ਨੇ ਸਾਨੂੰ ਖੁਦ ਸ਼ਰਮ ਆਉਂਦੀ ਹੈ।
ਹੂੰ ਹੂੰ ਸੋ ਇਹ ਸਨ ਕੁਝ ਲੋਕਲ ਨਿਵਾਸੀ ਜਿਨ੍ਹਾਂ ਦਾ ਕਹਿਣਾ ਕਿ ਜੋ ਇੱਥੇ ਬੀਬੀਆਂ ਨੇ ਇੱਕ ਬੱਸ ਅੱਡਾ, ਉਹਨਾਂ ਨੂੰ ਬੜੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ। ਉਹ ਇੱਥੇ ਖੁੱਲ੍ਹੇ ਦੇ ਵਿੱਚ ਆਪਣਾ ਸ਼ੌਚ ਜਾਂਦੀਆਂ ਨੇ, ਯੂਰਿਨ ਜਾਂਦੀਆਂ ਨੇ। ਤੇ ਦੂਸਰੇ ਪਾਸੇ ਜੋ 16 ਲੱਖ ਰੁਪਏ ਦੀ ਲਾਗਤ ਦੇ ਨਾਲ ਇਹ ਜੋ ਪਬਲਿਕ ਟਾਇਲਟ ਬਣਵਾਇਆ ਗਿਆ, ਉਹ ਉਸੇ ਤਰ੍ਹਾਂ ਬੰਦ ਹੈ। ਇਸ ਉੱਪਰ ਜੋ ਪੰਜਾਬ ਸਰਕਾਰ ਦੇ ਬੋਰਡ ਲੱਗੇ ਹੋਏ ਨੇ ਯੁੱਧ ਨਸ਼ਿਆਂ ਵਿਰੁੱਧ, ਪਰੰਤੂ ਅਜੇ ਤੱਕ ਇਹ ਜਨਤਾ ਦੇ ਲਈ ਨਹੀਂ ਖੋਲ੍ਹਿਆ ਗਿਆ। ਲੋਕਾਂ ਦੇ ਦੱਸਣ ਅਨੁਸਾਰ 4-5 ਮਹੀਨੇ ਹੋ ਚੁੱਕੇ ਨੇ, ਪਰੰਤੂ ਅਜੇ ਤੱਕ ਇਹ ਟਾਇਲਟ ਨਹੀਂ ਖੋਲ੍ਹਿਆ ਗਿਆ। ਠੇਕੇਦਾਰ ਦੇ ਨਾਲ ਗੱਲ ਹੋਈ ਹੈ, ਉਹਨਾਂ ਨੇ ਕਿਹਾ, ਕਈ ਵਾਰ ਗੱਲ ਹੋਈ ਹੈ, ਉਹ ਅੱਜ ਖੋਲ੍ਹਦੇ ਹਾਂ, ਕੱਲ੍ਹ ਖੋਲ੍ਹਦੇ ਹਾਂ, ਪਰੰਤੂ ਇਹ ਜੋ ਟਾਇਲਟ ਆ ਅਜੇ ਤੱਕ ਨਹੀਂ ਖੋਲ੍ਹਿਆ ਗਿਆ। ਲੋਕ ਪਰੇਸ਼ਾਨ ਹੋ ਰਹੇ ਨੇ। ਲੋਕਾਂ ਦੀ ਮੰਗ ਹੈ ਕਿ ਇਸ ਟਾਇਲਟ ਨੂੰ ਜਲਦੀ ਖੋਲ੍ਹਿਆ ਜਾਵੇ ਤਾਂ।